ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਅਠਾਰਾਂ ਬਾਰਾਂ ਚੌਵੀ ਦੀ ਸੁਣਵਾਈ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਾਢੇ ਪੰਜ ਸਾਲਾਂ ਦੇ ਬਕਾਏ ਸੰਬੰਧੀ ਫੈਸਲਾ ਸਰਕਾਰ ਦੇ ਕਿਹੜੇ ਦਾਅ ਪੇਚ ਰਾਹੀਂ ਟਲਿਆ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮਿਤੀ ਅਠਾਰਾਂ ਬਾਰਾਂ ਵੀਹ ਸੌ ਚੌਵੀ ਨੂੰ ਸਾਰੇ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਪੱਕੀ ਉਮੀਦ ਸੀ ਕਿ ਇਸ ਮਿਤੀ ਨੂੰ ਮਾਣਯੋਗ Punjab and Haryana High Court ਵਿੱਚੋਂ ਉਹਨਾਂ ਦੇ ਸਾਢੇ ਪੰਜ ਸਾਲਾਂ ਦੇ ਏਰੀਅਰ ਅਦਾ ਕਰਨ ਸੰਬੰਧੀ ਫੈਸਲਾ ਜ਼ਰੂਰ ਹੀ ਆ ਜਾਵੇਗਾ, ਪਰੰਤੂ ਉਹਨਾਂ ਦੀ ਆਸਾਂ ਨੂੰ ਇੱਕ ਜ਼ਬਰਦਸਤ ਧੱਕਾ ਲੱਗਿਆ ਜਦੋਂ ਇਸ ਮਿਤੀ ਨੂੰ ਸੁਣਵਾਈ ਸ਼ੁਰੂ ਹੁੰਦੇ ਸਾਰ ਜੱਜ ਸਾਹਿਬ ਨੇ ਦੱਸਿਆ ਕਿ ਸਰਕਾਰ ਨੇ ਇੱਕ ਸੀ ਏ ਸੀ ਪੀ ਹਾਈ ਕੋਰਟ ਵਿੱਚ ਡਬਲ ਬੈਂਚ ਤੇ ਲਗਾ ਦਿੱਤੀ ਹੈ, ਜਿਸ ਦੀ ਸੁਣਵਾਈ ਹੋ ਚੁੱਕੀ ਹੈ ਤੇ ਉਸ ਦੀ ਅਗਲੀ ਸੁਣਵਾਈ ਦੀ ਮਿਤੀ ਬਾਈ ਜਨਵਰੀ ਵੀਹ ਸੌ ਪੱਚੀ ਪਾ ਦਿੱਤੀ ਗਈ ਹੈ। ਦਰਅਸਲ ਪੰਜਾਬ ਦੇ ਚੀਫ ਵਿੱਤ ਸਕੱਤਰ ਆਈ ਏ ਐਸ ਅਜੇ ਕੁਮਾਰ ਸਿਨਹਾ ਨੇ Punjab and Haryana High Court ਵਿੱਚ ਇੱਕ C A C P number forty seven of ਵੀਹ ਸੌ ਚੌਵੀ respondent Balwant Singh and others ਵਿਰੁੱਧ ਫਾਈਲ ਕੀਤੀ ਹੈ, ਜਿਸ ਵਿੱਚ ਲਿਖਿਆ ਗਿਆ ਹੈ, "Operation and the further proceeding from the impugned order dated twenty-nine November two thousand twenty-four are stayed." ਇਸ ਤਰ੍ਹਾਂ ਇਹ ਸੀ ਏ ਸੀ ਪੀ ਮਿਤੀ ਸੋਲਾਂ ਬਾਰਾਂ ਚੌਵੀ ਨੂੰ ਹੀ ਫਾਈਲ ਕਰ ਦਿੱਤੀ ਗਈ ਸੀ, ਜਿਸ ਦੀ ਅਗਲੀ ਸੁਣਵਾਈ ਦੀ ਮਿਤੀ ਪੰਜ ਫਰਵਰੀ ਵੀਹ ਸੌ ਪੱਚੀ ਨੂੰ ਹੋਵੇਗੀ। ਤੁਹਾਨੂੰ ਯਾਦ ਹੋਵੇਗਾ ਕਿ ਉਨੱਤੀ ਗਿਆਰਾਂ ਚੌਵੀ ਨੂੰ ਜੱਜ ਸਾਹਿਬ ਵੱਲੋਂ ਪੰਜਾਬ ਸਰਕਾਰ ਦੁਆਰਾ ਸੱਤਾ ਵਿੱਚ ਆਉਣ ਤੋਂ ਬਾਅਦ ਕੀਤੇ ਸਾਰੇ ਖਰਚਿਆਂ ਦਾ ਵੇਰਵਾ ਦਿੰਦੇ ਹੋਏ ਇੱਕ ਐਫੀਡੇਵਿਟ ਸਬਮਿਟ ਕਰਨ ਲਈ ਕਿਹਾ ਗਿਆ ਸੀ ਤੇ ਹੁਣ C A C P number forty seven of ਵੀਹ ਸੌ ਚੌਵੀ ਰਾਹੀਂ ਇਸ ਤੇ ਸਰਕਾਰ ਨੇ ਸਟੇ ਪ੍ਰਾਪਤ ਕਰ ਲਿਆ ਹੈ। ਦੂਜੇ ਸ਼ਬਦਾਂ ਵਿੱਚ ਸਰਕਾਰ ਨੇ ਕਾਨੂੰਨੀ ਦਾਅ ਪੇਚ ਦੀ ਵਰਤੋਂ ਕਰਦੇ ਹੋਏ ਅਠਾਰਾਂ ਦਸੰਬਰ ਦਾ ਫੈਸਲਾ ਟਾਲ ਦਿੱਤਾ ਸੀ, ਕਿਉਂਕਿ ਸਰਕਾਰ ਨੂੰ ਖਦਸ਼ਾ ਸੀ ਕਿ ਜੇ ਕੋਰਟ ਵਿੱਚੋਂ ਬਕਾਏ ਜਾਰੀ ਕਰਨ ਸੰਬੰਧੀ ਕੋਈ ਸਖਤ ਫੈਸਲਾ ਆ ਗਿਆ ਤਾਂ ਫਿਰ ਮਜਬੂਰੀ ਵਸ ਸਰਕਾਰ ਨੂੰ ਬਕਾਏ ਦੇਣੇ ਹੀ ਪੈਣਗੇ, ਜੋ ਕਿ ਸਰਕਾਰ ਫਿਲਹਾਲ ਦੇਣਾ ਨਹੀਂ ਚਾਹੁੰਦੀ ਤੇ ਇਸ ਤੋਂ ਟਾਲਾ ਵੱਟਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਸਰਕਾਰ ਤਾਂ ਸਿਰਫ ਗੱਲੀਂ ਬਾਤੀਂ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਵਿੱਚ ਖੜੋਣ ਦੇ ਫੋਕੇ ਵਾਅਦੇ ਕਰ ਰਹੀ ਹੈ। ਸਰਕਾਰ ਨੂੰ ਤਾਂ ਵੱਡੀ ਉਮਰ ਦੇ ਪੈਨਸ਼ਨਰਾਂ ਤੇ ਵੀ ਕੋਈ ਤਰਸ ਨਹੀਂ ਆ ਰਿਹਾ, ਜਦ ਕਿ ਉਹ ਆਪਣਾ ਹੱਕ ਹੀ ਮੰਗ ਰਹੇ ਹਨ ਤੇ ਕੋਈ ਵਾਧੂ ਮੰਗ ਜਾਂ ਫਿਰ ਖੈਰਾਤ ਨਹੀਂ ਮੰਗ ਰਹੇ। ਹੁਣ ਬਦਲਦੇ ਹੋਏ ਹਾਲਾਤਾਂ ਵਿੱਚ ਸੀ ਓ ਸੀ ਪੀ ਨੰਬਰ ਪੈਂਤੀ ਸੌ ਛੱਬੀ ਦੀ ਅਗਲੀ ਸੁਣਵਾਈ ਦੀ ਮਿਤੀ ਪੰਜ ਫਰਵਰੀ ਵੀਹ ਸੌ ਪੱਚੀ ਰੱਖੀ ਗਈ ਹੈ ਤੇ ਇੱਕ ਵਾਰ ਫੇਰ ਤਾਰੀਖ ਤੇ ਤਾਰੀਖ ਪੈਣ ਦਾ ਸਿਲਸਿਲਾ ਸ਼ੁਰੂ ਹੋਣ ਦਾ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਹੈ।
ਪਤਾ ਨਹੀਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਆਪਣੇ ਬਕਾਏ ਕਦੋਂ ਨਸੀਬ ਹੋਣਗੇ, ਇਸ ਬਾਰੇ ਹੁਣ ਨਿਸ਼ਚੇ ਨਾਲ ਕੁਝ ਵੀ ਕਿਹਾ ਨਹੀਂ ਜਾ ਸਕਦਾ। ਵੈਸੇ C A C P number ਸੈਂਤਾਲੀ ਆਫ ਵੀਹ ਸੌ ਚੌਵੀ ਵਿੱਚ ਥੋੜ੍ਹੀ ਜਿਹੀ ਰਾਹਤ ਦੀ ਗੱਲ ਇਹ ਹੈ ਕਿ ਪੰਜਾਬ ਦੇ ਐਡਵੋਕੇਟ ਜਨਰਲ ਦੁਆਰਾ ਸ਼ੋਰਟੀ ਦਿੱਤੀ ਗਈ ਹੈ ਕਿ ਰਿਸਪੋਂਡੈਂਟ ਦੇ ਪੈਨਸ਼ਨ ਬੈਨੀਫਿਟ ਮਿੱਥੇ ਸਮੇਂ ਤੱਕ ਜਾਂ ਉਸ ਤੋਂ ਪਹਿਲਾਂ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਹ ਵੀ ਅਸਲੀਅਤ ਹੈ ਕਿ ਆਸ ਨਾਲ ਹੀ ਜਹਾਨ ਹੈ ਤੇ ਉਮੀਦ ਕਰਦੇ ਹਾਂ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਾਢੇ ਪੰਜ ਸਾਲਾਂ ਦਾ ਬਕਾਇਆ ਸਰਕਾਰ ਦੁਆਰਾ ਜਲਦੀ ਜਾਰੀ ਕਰ ਦਿੱਤਾ ਜਾਵੇਗਾ, ਕਿਉਂਕਿ ਹੁਣ ਸਰਕਾਰ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੀ ਕਿ ਉਸਨੇ ਛੇਵੇਂ ਤਨਖਾਹ ਕਮਿਸ਼ਨ ਦਾ ਕੋਈ ਚੌਦਾਂ ਹਜ਼ਾਰ ਕਰੋੜ ਦਾ ਬਕਾਇਆ ਤੇ ਇਸ ਤੋਂ ਬਾਅਦ ਡੀਏ ਦਾ ਦੋ ਸੌ ਅਠੱਤੀ ਮਹੀਨਿਆਂ ਦਾ ਬਕਾਇਆ, ਯਾਨੀ ਕਿ ਕੁੱਲ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਦਾ ਬਕਾਇਆ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਦੇਣਾ ਹੈ। ਇਸ ਲਈ ਇੰਨੀ ਵੱਡੀ ਬਕਾਏ ਦੀ ਪੰਡ ਅਦਾ ਕਰਨ ਲਈ ਸਰਕਾਰ ਨੂੰ ਕੋਈ ਨਿਸ਼ਚਿਤ ਤਜਵੀਜ਼ ਜਾਂ ਸ਼ਡਿਊਲ ਬਣਾਉਣਾ ਹੀ ਪਵੇਗਾ, ਭਾਵੇਂ ਇਹ ਬਕਾਇਆ ਸਾਲ ਵੀਹ ਸੌ ਛੱਬੀ ਸਤਾਈ ਤੱਕ ਜਾਂ ਫਿਰ ਵੀਹ ਸੌ ਸਤਾਈ ਅਠਾਈ ਤੱਕ ਅਦਾ ਕਰਨ ਲਈ ਹੀ ਕੋਈ ਫਾਰਮੂਲਾ ਤਿਆਰ ਕਰਕੇ ਸ਼ਡਿਊਲ ਜਾਰੀ ਕਰਨਾ ਪਵੇ। ਸਰਕਾਰ ਹੁਣ ਆਪਣੀ ਇਸ ਦੇਣਦਾਰੀ ਤੋਂ ਮੁਨਕਰ ਨਹੀਂ ਹੋ ਸਕਦੀ। ਹਾਂ, ਦਾਅ ਪੇਚ ਵਰਤ ਕੇ ਬਕਾਏ ਅਦਾ ਕਰਨ ਵਿੱਚ ਕੁਝ ਦੇਰੀ ਕਰਨ ਵਿੱਚ ਕਾਮਯਾਬ ਹੋ ਸਕਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।